ਉਹ ਪ੍ਰਗਟ।
ਜੀ ਜਨਾਬ।
ਪ੍ਰਗਟ, ਮਿੰਟੋ ਮਿੰਟ ਤਿਆਰ ਹੋ ਜਾਓ, ਰੇਡ ਤੇ ਜਾਣਾ ਵਾ ਹੁਣੇ। ਨਫਰੀ ਦਿੱਤਾ ਕਰਕੇ ਤੇ ਲੈ ਆਓ, ਠੀਕ ਆ?
ਜੀ ਜਨਾਬ।
ਜਾਓ।
ਜਨਾਬ, ਬਾਹਰ ਛੋਟਾ ਜਿਹਾ ਬੱਚਾ ਆਇਆ, ਕਹਿੰਦਾ ਜ਼ਰੂਰੀ ਕੰਮ ਆ।
ਛੇਤੀ ਬੁਲਾਓ ਉਹਨੂੰ।
ਜੀ ਜਨਾਬ।
ਜਲਦੀ ਕਰੋ, ਜਲਦੀ।
ਸਤਿ ਸ਼੍ਰੀ ਅਕਾਲ ਜਨਾਬ।
ਹਾਂ, ਸਤਿ ਸ਼੍ਰੀ ਅਕਾਲ। ਕੀ ਕਰਾਂ ਕਾਕਾ, ਕੀ ਕੰਮ ਆ?
ਜਨਾਬ, ਬਹਿ ਜਾ ਜੀ।
ਬਹਿ ਜਾ, ਬਹਿ ਜਾ।
ਮੇਰਾ ਨਾਮ ਜੀ ਘੁੱਦਾ ਸਿੰਘ ਆ।
ਬਹਿ ਜਾ, ਬਹਿ ਜਾ।
ਜਨਾਬ, ਸਭ ਤੋਂ ਪਹਿਲਾਂ ਤਾਂ ਆ ਲਓ।
ਬੋਤਲ? ਕਾਕਾ, ਇਹ ਕੀ ਹੈ?
ਜਨਾਬ, ਇਹ ਪਾਣੀ ਆ।
ਪਾਣੀ? ਹੰ, ਇਹ ਕੀ ਮਤਲਬ?
ਜਨਾਬ, ਮੈਂ ਸੁਣਿਆ ਪੁਲਿਸ ਚਾਹ ਪਾਣੀ ਲੈਂਦੀ ਆ। ਅੱਜ ਮੈਂ ਪਾਣੀ ਲੈ ਆਇਆ, ਕੱਲ੍ਹ ਨੂੰ ਮੈਂ ਚਾਹ ਲੈ ਆਉਂਗਾ।
ਉਹ ਕਾਕਾ, ਤੂੰ ਕੰਮ ਦੱਸ, ਕੰਮ ਕੀ ਹੈ ਤੈਨੂੰ? ਅਸੀਂ ਜਾਣਾ ਹੈ।
ਜਨਾਬ, ਝੋਟੀ ਲੱਭਣੀ ਆ ਜੀ।
ਹਾਂ, ਲਿਖਾ।
ਕਾਲੀ ਸ਼ਾਹ ਝੋਟੀ।
ਕਾਲੀ ਸ਼ਾਹ ਚੋਟੀ, ਹਾਂ, ਹੋਰ?
ਜੀ, ਸਿੰਗ ਐ ਕੁੰਡੇ ਚੂਰ।
ਕਾਕਾ, ਜਲਦੀ ਕਰ, ਅਸੀਂ ਰੇਡ ਤੇ ਜਾਣਾ, ਲੇਟ ਹੁੰਦੇ ਪਏ ਆ, ਠੀਕ ਆ? ਹੋਰ ਹੋਰ ਕੀ ਨਿਸ਼ਾਨੀ ਉਹਦੀ?
ਮੱਥਾ ਬੱਲਾ ਜੀ, ਇਹ ਵੀ ਲਿਖੋ ਜੀ।
ਹੋਰ?
ਜੀ, ਪੂਛ ਧਰਤੀ ਨਾਲ ਖਹਿੰਦੀ।
ਜਨਾਬ, ਆਪਾਂ ਲੇਟ ਹੋ ਰਹੇ ਹਾਂ, ਰੇਡ ਤੇ ਜਾਣਾ।
ਹਾਂ ਵੀ ਕਾਕਾ, ਹੋਰ ਕੁਛ?
ਜਨਾਬ, ਇੱਡਾ ਲੇਵਾ ਤੇ ਤਿੰਨ ਬਾਲਟੀਆਂ ਦੁੱਧ ਦੀਆਂ।
ਚੱਲ ਠੀਕ ਹੈ, ਇਹ ਦੱਸ ਗਵਾਚੀ ਕਿੱਥੇ ਹੈ?
ਗਵਾਚੀ? ਤੁਸੀਂ ਕਿਹੜੀ ਗਵਾਚੀ ਦੀ ਗੱਲ ਕਰਦੇ ਹੋ?
ਕਾਕਾ, ਆਪੇ ਤਾਂ ਤੂੰ ਲਿਖਾਈ ਜਾਣ ਡਿਆ।
ਜਨਾਬ, ਮੇਰਾ ਚਾਚਾ ਕਹਿੰਦਾ ਸੀਗਾ ਤੁਸੀਂ ਮੋਟਰਸਾਈਕਲ ਲੱਭ ਕੇ ਦਿੱਤਾ ਸੀਗਾ।
ਉਹ ਕਾਕਾ, ਉਹਦਾ ਮੋਟਰਸਾਈਕਲ ਗਵਾਚਾ ਸੀਗਾ, ਉਹ ਲੱਭ ਕੇ ਦਿੱਤਾ ਸੀਗਾ।
ਉਹ ਅੱਛਾ ਅੱਛਾ, ਠੀਕ ਆ ਜਨਾਬ, ਤੁਸੀਂ ਰੇਡ ਤੇ ਜਾਓ, ਤੁਸੀਂ ਲੇਟ ਹੁੰਦੇ ਹੋ।